ਆਂਟੀ ਜੀ, ਆਂਟੀ ਘਰੇ ਹੀ ਹੋ?
ਘਰੇ ਹੀ ਆ, ਆ ਜਾ ਲੰਘਿਆ।
ਆਂਟੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਆ ਜਾ ਬਹਿ ਜਾ।
ਹੋਰ ਸੁਣਾਓ ਆਂਟੀ, ਕਿਵੇਂ ਹੋ?
ਮੈਂ ਠੀਕ ਹਾਂ, ਤੂੰ ਸੁਣਾ?
ਮੈਂ ਬਸ ਵਧੀਆ ਆਂਟੀ।
ਹੋਰ ਸੁਣਾ, ਕਿਵੇਂ ਆਈ ਏਂ ਅੱਜ?
ਆਂਟੀ ਮੈਂ ਨਾ ਤੁਹਾਡੇ ਕੋਲ ਕੰਮ ਆਈ ਸੀ। ਉਹ ਕੱਲ ਮੈਂ ਨਾ ਕੰਜਕਾਂ ਬਿਠਾਣੀਆਂ, ਮੈਂ ਅੱਗੇ ਬੱਚਿਆਂ ਨੂੰ ਵੀ ਕਹਿਣ ਜਾ ਰਹੀ ਸੀ, ਮੈਂ ਕਿਹਾ ਤੁਹਾਡੀ ਪੋਤੀ ਨੂੰ ਵੀ ਕਹੀ ਜਾਵਾਂ। ਕਿੱਥੇ ਹੈਗੀ ਤੁਹਾਡੀ ਪੋਤੀ?
ਇੱਥੇ ਹੀ ਹੋਣੀ ਆ, ਆਵਾਜ਼ ਮਾਰਨੀ ਆ। ਗਗਨ, ਗਗਨ।
ਹਾਂਜੀ ਦਾਦੀ ਜੀ।
ਪੁੱਤ, ਆਂਟੀ ਦੀ ਗੱਲ ਸੁਣ, ਕੀ ਕਹਿੰਦੇ ਨੇ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਐ?
ਠੀਕ ਹੈ ਆਂਟੀ ਜੀ।
ਪੁੱਤ ਮੈਂ ਨਾ ਸਵੇਰੇ ਸਾਢੇ ਅੱਠ ਵਜੇ ਘਰੇ ਕੰਜਕਾਂ ਬਿਠਾਣੀਆਂ ਨੇ।
ਅੱਛਾ ਜੀ।
ਤੇ ਤੂੰ ਸਵੇਰੇ ਪੁੱਤ ਟਾਈਮ ਤੇ ਆ ਜੀ, ਹੈਂ?
ਠੀਕ ਹੈ ਆਂਟੀ ਜੀ।
ਚਲੋ ਠੀਕ ਹੈ ਆਂਟੀ, ਫਿਰ ਮੈਂ ਚਲਦੀ ਹਾਂ। ਹੈਂ?
ਬਹਿ ਜਾ, ਚਾਹ ਪੀ ਕੇ ਜਾਈਂ।
ਨਹੀਂ ਆਂਟੀ, ਫੇਰ ਨਹੀਂ, ਫੇਰ ਸਹੀ, ਫੇਰ ਚਾਹ ਪੀਆਂਗੀ। ਚਲੋ ਠੀਕ ਹੈ, ਠੀਕ ਹੈ ਪੁੱਤ।
ਠੀਕ ਹੈ। ਆਂਟੀ ਜੀ।
ਹਾਂ ਬੱਚੇ, ਦੱਸੋ।
ਆਂਟੀ ਜੀ, ਮੈਂ ਦਾਦੀ ਜੀ ਦੇ ਸਾਹਮਣੇ ਤਾਂ ਕੋਈ ਗੱਲ ਨਹੀਂ ਕੀਤੀ, ਪਰ ਤੁਸੀਂ ਗੁੱਸਾ ਨਾ ਕਰਿਓ, ਮੈਂ ਸਵੇਰੇ ਕੰਜਕਾਂ ਤੇ ਨਹੀਂ ਆਉਣਾ।
ਕੰਜਕਾਂ ਤੇ ਨਹੀਂ ਆਣਾ? ਕਿਉਂ, ਤੂੰ ਜਾਣਾ ਕਿਤੇ ਬੇਟੇ?
ਨਹੀਂ ਨਹੀਂ ਆਂਟੀ ਜੀ, ਮੈਂ ਜਾਣਾ ਤਾਂ ਕਿਤੇ ਨਹੀਂ ਤੇ ਨਾ ਹੀ ਮੈਨੂੰ ਕੋਈ ਕੰਮ ਹੈ, ਬਸ ਮੈਂ ਤੁਹਾਡੇ ਘਰ ਨਹੀਂ ਆਉਣਾ।
ਕਿਉਂ, ਆਣਾ ਕਿਉਂ ਨਹੀਂ ਬੱਚੇ? ਮੇਰੇ ਨਾਲ ਕੋਈ ਨਾਰਾਜ਼ਗੀ ਹੈ ਤੇਰੀ?
ਹਾਂਜੀ, ਹੈਗੀ ਹੈ ਨਾਰਾਜ਼ਗੀ। ਵੈਸੇ ਮੈਂ ਤੁਹਾਨੂੰ ਕੁਝ ਕਹਿਣਾ ਨਹੀਂ ਸੀ, ਪਰ ਤੁਸੀਂ ਜੇ ਪੁੱਛ ਰਹੇ ਹੋ ਤਾਂ ਮੈਂ ਤੁਹਾਨੂੰ ਦੱਸ ਦਿੰਨੀ ਹਾਂ। ਜਿਹੜੇ ਲੋਕ ਦਿਖਾਵਾ ਕਰਦੇ ਆ ਨਾ, ਮੈਨੂੰ ਉਹ ਲੋਕ ਨਹੀਂ ਪਸੰਦ।
ਦਿਖਾਵਾ ਕਰਦੀ ਐ? ਤੂੰ ਕਹਿਣਾ ਕੀ ਚਾਹੁੰਦੀ ਐ ਕਿ ਮੈਂ ਦਿਖਾਵਾ ਕਰਦੀ ਐ? ਤੂੰ ਨਹੀਂ ਆਣਾ ਤੇ ਨਾ ਆਈ, ਮੇਰੀ ਘਰ ਆਈ ਦੀ ਤੂੰ ਬੇਇੱਜ਼ਤੀ ਤਾਂ ਨਾ ਕਰ।
ਮੈਨੂੰ ਪਤਾ ਸੀ ਆਂਟੀ ਜੀ, ਤੁਸੀਂ ਗੁੱਸਾ ਕਰ ਜਾਣਾ। ਗੁਰਬਾਣੀ ਦੀ ਪੰਕਤੀ ਵੀ ਇਹੀ ਕਹਿੰਦੀ ਹੈ, ਜੇ ਕੋ ਬੋਲੇ ਸੱਚ, ਕੂੜਾ ਜਲ ਜਾਵਈ। ਜਿਹੜੀ ਚੀਜ਼ ਸੱਚ ਆ ਨਾ, ਉਹਨੇ ਸੱਚ ਹੀ ਰਹਿਣਾ। ਇੱਕ ਪਾਸੇ ਤਾਂ ਤੁਸੀਂ ਕੰਜਕਾਂ ਬਿਠਾ ਕੇ ਕੰਜਕਾਂ ਪੂਜਣ ਦਾ ਦਿਖਾਵਾ ਕਰ ਰਹੇ ਹੋ ਤੇ ਦੂਜੇ ਪਾਸੇ ਤੁਸੀਂ ਆਪਣੀ ਨੂੰਹ ਨਾਲ ਕੀ ਸਲੂਕ ਕਰਦੇ ਹੋ? ਕੀ ਉਹ ਕੰਜਕ ਨਹੀਂ ਹੈ? ਮੈਨੂੰ ਤਾਂ ਉਸ ਦਿਨ ਪਤਾ ਲੱਗਿਆ ਜਦੋਂ ਮੈਂ ਜਸਲੀਨ ਨੂੰ ਮਿਲਣ ਗਈ ਸੀ, ਤੇ ਜੋ ਤੁਸੀਂ ਆਪਣੀ ਨੂੰਹ ਨਾਲ ਸਲੂਕ ਕਰ ਰਹੇ ਸੀ ਨਾ, ਮੈਂ ਸਾਫ਼ ਆਪਣੇ ਅੱਖਾਂ ਨਾਲ ਦੇਖਿਆ।
ਮੇਰੇ ਥੋੜੀ ਬੈਕ ਪੇਨ ਹੋ ਰਹੀ, ਮੈਂ ਦਸ ਮਿੰਟ ਆਰਾਮ ਕਰਕੇ ਫਿਰ ਕਰ ਦਿੰਨੀ ਮੰਮਾ।
ਅੱਛਾ, ਜ਼ੁਬਾਨ ਬੜੀ ਤੇਰੀ ਗਿੱਠ ਜਿੱਡੀ ਐ ਨਾ, ਇਹੀ ਤੇਰੀ ਮਾਂ ਨੇ ਸਿਖਾ ਕੇ ਭੇਜਿਆ ਤੈਨੂੰ? ਇਹ ਤਾਂ ਤੇਰੇ ਨਾ ਨਾ ਕੰਮ ਕਰਨ ਦੇ ਬਹਾਨੇ ਨੇ। ਤੈਨੂੰ ਕਾਹਦੇ ਲਈ ਲੈ ਕੇ ਆਏ ਆ, ਦੱਸੀ ਜਰਾ ਮੈਨੂੰ। ਚੱਕ ਕੇ ਬੈਗ ਰੱਖ ਤੇ ਭਾਂਡੇ ਸਾਫ਼ ਕਰ, ਸਵੇਰ ਦੀ ਮੈਂ ਲੱਗੀ ਆ, ਮੈਂ ਵੀ ਤਾਂ ਥੱਕ ਗਈ ਆ ਨਾ। ਆਈ ਵੱਡੀ ਨਵਾਬਜ਼ਾਦੀ, ਬੈਕ ਪੇਨ ਹੋ ਰਿਹਾ ਇਹਦੇ।
ਸੋ ਆਂਟੀ ਜੀ, ਮੇਰੀ ਬੇਨਤੀ ਇਹੀ ਹੈ ਕਿ ਸਾਲ ਬਾਅਦ ਕੰਜਕ ਪੂਜਣ ਦੀ ਥਾਂ ਤੇ ਹਰ ਰੋਜ਼ ਆਪਣੀ ਨੂੰਹ ਨੂੰ ਧੀਆਂ ਵਰਗਾ ਪਿਆਰ ਦਿਓ। ਇਹੀ ਹੈ ਅਸਲ ਕੰਜਕ ਪੂਜਣਾ।